ਮਿੱਤਰੋ, ਵਛੇਰਾ ਦਿਖਾਉਣ ਲੱਗਿਆ ਤੁਹਾਨੂੰ ਨੀਲਾ ਚੰਬਾ। ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਮੂੰਹ ਦਾ ਬਹੁਤ ਸੋਹਣਾ ਤੇ ਸਾਫ ਸੁਥਰਾ ਵਛੇਰਾ, ਹੱਡਾਂ ਪੈਰਾਂ ਦਾ। ਬਾਈ ਇਹਨੂੰ ਸੇਲ ਕਰ ਰਹੇ ਨੇ ਵਛੇਰੇ ਨੂੰ ਤੇ ਵਛੇਰਾ ਸ਼ੌਕੀਨ ਬਹੁਤ ਆ ਆਪਣੇ ਆਪ ਦੇ ਵਿੱਚ ਤੇ ਲਿੱਸਾ ਥੋੜਾ ਜਿਹਾ ਜ਼ਰੂਰ ਹੈਗਾ। ਕੰਨ ਕੁੰਨ ਦੇਖੋ ਤੁਸੀਂ, ਦਿਲ ਬਣਾਉਂਦਾ ਕੰਨਾਂ ਦਾ ਐਨ ਤੇ ਫੇਸ ਫੂਸ ਸੋਹਣਾ ਵਛੇਰੇ ਦਾ ਤੇ ਲੰਬਾਈ ਲੰਬੂਈ ਵੀ ਹੈਗੀ ਆ। ਤੇ ਬਾਈ ਇਹਨੂੰ ਸੇਲ ਕਰ ਰਹੇ ਨੇ ਵਛੇਰੇ ਨੂੰ। ਜੇ ਕੋਈ ਮਿੱਤਰ ਪਿਆਰਾ ਚੰਬੇ ਵਛੇਰੇ ਦੀ ਭਾਲ ਵਿੱਚ ਆ ਤਾਂ ਬਾਈ ਦਾ ਆਪਾਂ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ ਤੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਵਛੇਰਾ ਨੀਲਾ ਚੰਬਾ ਗਾ ਤੇ ਰੰਗ ਇਹਨੇ ਸਾਰੇ ਨੇ ਨੀਲਾ ਕਰ ਜਾਣਾ ਬਾਈ ਕਹਿੰਦਾ। ਤੇ ਮੁੱਲ ਇਹਦਾ ਬਾਈ ਕਰਦਾ ਪੱਚੀ ਹਜ਼ਾਰ ਰੁਪਈਆ। ਭੌਰੀਆਂ ਦਾ ਬਿਲਕੁਲ ਸਾਫ਼ ਆ ਵਛੇਰਾ ਤੇ ਇਹ ਸਾਹੋ ਕੀ ਬਲੱਡ ਲਾਈਨ ਦਾ ਰਾਜਾ ਘੋੜਾ ਕੋਈ, ਉਸ ਘੋੜੇ ਦਾ ਇਹ ਵਛੇਰਾ ਗਾ ਦੋਸਤੋ। ਜਿਹੜੇ ਘੋੜੇ ਦਾ ਇਹ ਬੱਚਾ ਗਾ, ਬਾਈ ਕਹਿੰਦਾ ਵੀ ਬਹੁਤ ਚੰਗੀ ਹਾਈਟ ਦਾ ਤੇ ਚੰਗਾ ਘੋੜਾ ਦੋਸਤੋ। ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ। ਬਾਈ ਦਾ ਏਰੀਆ ਪੈ ਜਾਂਦਾ ਬਾਗਾ ਪੁਰਾਣਾ ਮੋਗਾ ਤੇ ਬਾਈ ਨਾਲ ਗੱਲਬਾਤ ਕਰ ਲਿਓ। ਬਾਈ ਪੱਚੀ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਦੇਣ ਲੈਣੀ ਆ ਤੇ ਭੌਰੀਆਂ ਦਾ ਸਾਫ ਆ, ਹੱਡਾਂ ਪੈਰਾਂ ਦਾ ਬਿਲਕੁਲ ਸਾਫ ਆ। ਜੇ ਕੋਈ ਮਿੱਤਰ ਪਿਆਰਾ ਨੀਲਾ ਚੰਬਾ ਵਛੇਰਾ ਖਰੀਦਣ ਦਾ ਚਾਹਵਾਨ ਆ ਤਾਂ ਫੋਨ ਤੇ ਗੱਲਬਾਤ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।